ਪਿਛੇ ਵੀ ਤੁਸੀਂ ਦੇਖਿਆ ਹੋਗਾ ਥੋੜੀ ਦੇਰ ਪਹਿਲਾਂ ਬਰਸਾਤ ਹੋਈ ਸੀ ਇੱਕਦਮ ਜੀ ਉਸ ਦਿਨ ਵੀ ਅਸੀਂ ਇੱਥੇ ਆ ਕੇ ਦੇਖਿਆ ਸੀਗੇ ਹਾਲਾਤ ਔਰ ਇਹ ਜਿਹੜੀ ਇਹਦਾ ਨਿਰਮਾਣ ਹੋਇਆ ਇਹ ਪੀਡਬਲੂਡੀ ਡਿਪਾਰਟਮੈਂਟ ਦੇ ਕੀਤਾ ਹੋਇਆ ਬਿਲਕੁਲ ਔਰ ਓਏ ਬਣਾਉਣ ਤੋਂ ਬਾਅਦ ਉਹਨਾਂ ਨੇ ਅਜੇ ਤੱਕ ਨਾ ਤੇ ਸਾਨੂੰ ਕਮੇਟੀ ਨੂੰ ਹੈਂਡਓਵਰ ਕੀਤਾ ਹੈ ਠੀਕ ਹੈ ਜੀ ਇਸ ਕਰਕੇ ਸਾਨੂੰ ਪਤਾ ਹੀ ਨਹੀਂ ਅਜੇ ਕਿ ਇਹਦੀਆਂ ਮੋਟਰਾਂ ਜਿਹੜੀਆਂ ਨੇ ਉਹ ਕਿੱਥੇ ਲਾਈਆਂ ਨੇ ਉਹਦਾ ਕੁਝ ਚਲਾਉਂਦੇ ਆ ਨਹੀਂ ਚਲਾਉਂਦੇ ਕਿਉਂਕਿ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ ਇੱਥੇ ਢੋਲ ਬਣੇ ਹੋਇਆ ਪਾਣੀ ਵਾਸਤੇ ਬਿਲਕੁਲ ਇਹ ਮੋਟਰਾਂ ਚਲਾਉਣਗੇ ਤਾਂ ਉਹਨਾਂ ਪਾਣੀ ਖਿ ਉਹ ਆਇਤਾ ਕਿ ਸਾਨੂੰ ਨਾ ਕਿਸੇ ਨੇ ਮੋਟਰਾਂ ਦੀ ਚਾਬੀ ਦਿੱਤੀ ਆ ਨਾ ਕੋਈ ਸਾਰਾ ਕੁਝ ਪੀਡਬੀ ਡਿਪਾਰਟਮੈਂਟ ਦੇ ਕੋਲ ਆ ਮੈਂ ਸਮਝਦਾ ਕਿ ਉਹ ਸਾਡੇ ਨਾਲੋਂ ਬੈਟਰ ਦਾ ਸਕਦੇ ਆ ਅਸੀਂ ਫਿਰ ਵੀ ਸਾਡੀ ਜ਼ਿੰਮੇਵਾਰੀ ਆ ਲੋਕਾਂ ਦੇ ਚੁਣੇ ਹੋਏ ਨਮਾਇਦੇ ਆ ਅਸੀਂ ਸਵੇਰ ਦੇ ਸਾਡੇ ਜਿਹੜੇ ਕਾਉਂਸਲਰ ਨੇ ਸਾਡੇ ਜਗਵੀਰ ਜੱਗੀ ਜੀ ਇੱਥੇ ਉਹ ਵੀ ਸਵੇਰ ਦੇ ਇੱਥੇ ਲੱਗੇ ਹੋਏ ਨੇ ਹੁਣ ਵੀ ਮੁਲਾਜ਼ਮ ਕਮੇਟੀ ਦੇ ਵਿਚਾਰੇ ਜਦੋਜਾਦ ਕਰ ਰਹੇ ਨੇ ਲੇਕਿਨ ਜਿਹੜਾ ਟੈਕਨੀਕਲ ਪਾਰਟ ਆ ਜੇ ਉਹਨਾਂ ਨੂੰ ਪਤਾ ਕਿ ਕੰਮ ਕਿਸ ਤਰ੍ਹਾਂ ਕੀਤਾ ਕਿੱਥੇ ਪੁਆਇੰਟ ਨੇ ਸਾਰੇ ਔਰ ਇਸ ਮੈਂ ਸਮਝਦਾ ਕਿ ਉਹ ਪੀਡੋਲ ਵਾਲੇ ਬੈਟਰ ਦੱਸ ਸਕਦੇ ਇਸ ਬਾਰੇ ਔਰ ਮੈਂ ਉਹਨਾਂ ਨੂੰ ਪੀਡੋਲ ਡਿਪਾਰਟਮੈਂਟ ਨੂੰ ਵੀ ਇਹ ਬੇਨਤੀ ਕਰਦਾ ਕਿ ਜਲਦੀ ਜਿਹੜਾ ਵਾ ਇਹਦਾ ਕੋਈ ਸਮਾਧਾਨ ਕਰਕੇ ਇਹਨੂੰ ਇੱਕ ਵਾਰੀ ਚਾਲੂ ਹਾਲਤ ਦੇ ਵਿੱਚ ਸਾਨੂੰ ਦੇ ਦੇਣ ਅਸੀਂ ਅੱਗੇ ਨਗਰ ਕੌਂਸਲਰ ਨੂੰ ਫਿਰ ਵਧੀਆ ਤਰੀਕੇ ਦੇ ਨਾਲ ਮੈਨੇਜ ਕਰਕੇ ਰੱਖਾਂਗੇ ਤਾਂ ਜੋ ਇਹ ਦਿੱਕਤ ਨਾ ਆਵੇ ਔਰ ਉਹਦੇ ਨਾਲ-ਨਾਲ ਮੈਂ ਜਿਹੜੀਆਂ ਦੂਜੀਆਂ ਪੋਲਿਟੀਕਲ ਪਾਰਟੀਆਂ ਨੂੰ ਵੀ ਕਹਿਣਾ ਚਾਹੁੰਦਾ ਦੇ ਦੂਜੇ ਦਿਨ ਉਹਨਾਂ ਨੇ ਸਿਆਸਤ ਕਰਨ ਦਾ ਹਰ ਕੰਮ ਤੇ ਸਿਆਸਤ ਕਰਦੇ ਨੇ ਅੱਜ ਜਿਹੜੀ ਬਰਸਾਤ ਹੋਈ ਆ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ بارش ਹੋਈ ਆ ਹੁਣੇ ਮੈਂ ਵੀਡੀਓ ਦੇਖ ਰਿਹਾ ਸੀਗਾ ਚੰਡੀਗੜ੍ਹ ਦੀ ਸੁਖਨਾ ਝੀਲ ਦੀ ਉਹਦਾ ਸੁਖਨਾ ਝੀਲ ਦਾ ਪਾਣੀ ਬਾਹਰ ਸੜਕਾਂ ਦੇ ਲੈਵਲ ਤੇ ਆ ਗਿਆ ਆ ਸੜਕਾਂ ਤੇ ਔਰ ਝੀਲ ਦਾ ਪਾਣੀ ਬਰਾਬਰ ਚੱਲ ਰਿਹਾ ਇਹ ਕੋਈ ਵੱਡੀ ਗੱਲ ਨਹੀਂ ਆ ਜਦੋਂ ਕੋਈ ਚੀਜ਼ ਬਣਦੀ ਆ ਹੁਣ 365 ਦਿਨ ਨੇ ਸਾਲ ਦੇ ਜੇ 5 ਦਿਨ ਦਿੱਕਤ ਆਉਂਦੀ ਆ 360 ਦਿਨ ਸਾਨੂੰ ਇਹਦਾ ਫਾਇਦਾ ਵੀ ਹੈਗਾ ਇਸ ਕਰਕੇ ਇਹੋ ਜੀ ਜਿਹੜੀ ਆਫਤ ਆ ਜਾਂਦੀ ਏ ਸਾਡੇ ਹੱਥ ਵਸ ਨਹੀਂ ਆ ਇਹ ਪਰਮਾਤਮਾ ਦੇ ਹੱਥ ਵਸਾ ਕਿ ਬਾਰਿਸ਼ ਜ਼ਿਆਦਾ ਹੋਈ ਆ ਇੱਕ ਦਿਨ ਦਾ ਦਿੱਕਤ ਆ ਲੇਕਿਨ ਇਹ ਫੇਰ ਹੀ ਕੋਸ਼ਿਸ਼ ਕਰਦੇਗਾ ਜਲਦੀ ਠੀਕ ਹੋ ਜੇ ਔਰ ਖਾਸ ਕਰਕੇ ਜਿਹੜੇ ਸਾਡੇ ਅੱਜ ਵੀ ਮੈਨੂੰ ਪਤਾ ਲੱਗਾ ਕਿ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਉਹਨਾਂ ਨੇ ਮੀਟਿੰਗ ਕੀਤੀ ਪ੍ਰੈਸ ਕਾਨਫਰੰਸ ਕੀਤੀ ਆ ਕਿ ਪ੍ਰਧਾਨ ਜਿਹੜੇ ਆ ਅਸਤੀਫਾ ਦੇ ਦਨ ਜੇ ਉਹਨਾਂ ਕੋ ਪਾਣੀ ਨਹੀਂ ਨਿਕਲ ਸਕਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਪੀਡਬਲੂਡੀ ਡਿਪਾਰਟਮੈਂਟ ਜਿਹੜਾ ਸਰਕਾਰ ਦੇ ਅਧੀਨ ਆ ਇਹ ਉਹਦੀ ਜ਼ਿੰਮੇਵਾਰੀ ਆ ਜੇ ਕਮੇਟੀ ਨੂੰ ਹੈਂਡਓਵਰ ਨਹੀਂ ਹੋਇਆ ਤੁਸੀਂ ਖੁਦ ਜਾ ਕੇ ਉਹਨਾਂ ਨਾਲ ਗੱਲ ਕਰੋ ਜੇ ਨਹੀਂ ਹੱਲ ਕਰਾ ਸਕਦਾ ਅਸਤੀਫਾ ਆਪਣੇ ਚੇਅਰਮੈਨ ਨੂੰ ਕੋ ਦੇਣ ਔਰ ਹਰ ਗੱਲ ਤੇ ਪ੍ਰਧਾਨ ਦਾ ਅਸਤੀਫਾ ਮੰਗਦੇ ਹੋ ਔਰ 6 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੀ ਹੈ ਮਿਊਨਿਸਪਲ ਕਾਉਂਸਲ ਦੀ ਉਦੋਂ ਚਾਹ ਲਾ ਲਓ ਇਲੈਕਸ਼ਨ ਲੜ ਕੇ ਪਿੱਛੇ ਵੀ ਨਗਰ ਕੌਂਸਲ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਆ ਉਹਦੇ ਚ ਤੁਸੀਂ ਸਾਰੀਆਂ ਪਾਰਟੀਆਂ ਦੇ ਰੜਕੇ ਕਾਂਗਰਸ ਦੇ ਕੈਂਡੀਡੇਟ ਦਾ ਮੁਕਾਬਲਾ ਕੀਤਾ ਔਰ ਲੋਕਾਂ ਨੇ ਤੁਹਾਨੂੰ ਉਹਦੇ ਚ ਵੀ ਸ਼ੀਸ਼ਾ ਦਿਖਾਇਆ ਔਰ ਲੋਕ ਭਲੀ ਭਾਲ ਜਾਣੂ ਨੇ ਕਿ ਤੁਸੀਂ ਸਵਾਏ ਸਿਆਸਤ ਤੋਂ ਗੱਲਾਂ ਤੋਂ ਹੋਰ ਤੁਹਾਡੇ ਕੋਲ ਹੈ ਕੁਛ ਨਹੀਂ ਇਸ ਕਰਕੇ ਗਰਾਊਂਡ ਤੇ ਆਣ ਕੇ ਹਾਲਾਤ ਦੇਖੋ ਇਹ ਤੇ ਅੱਜ ਬਾਰਿਸ਼ ਹੋਈ ਆ ਤੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਕਿੰਨੀ ਕਿੰਨੀ ਬੂਟੀ ਹੋਈ ਆ ਕੀ ਹਾਲਾਤ ਨੇ ਉੱਥੇ ਬਾਥਰੂਮ ਬਾਹਰ ਹੀ ਕਰ ਰਹੇ ਨੇ ਲੋਕ ਔਰ ਜਿਹੜੀ ਉਹ ਜ਼ਿੰਮੇਵਾਰੀ ਆ ਉਹ ਹੈਲਥ ਕਾਰਪੋਰੇਸ਼ਨ ਦੀ ਆ ਜਿਦੇ ਕਿ ਤੁਹਾਡੇ ਲੀਡਰ ਜਿਹੜੇ ਪੂਰੇ ਪੰਜਾਬ ਦੇ ਚੇਅਰਮੈਨ ਨੇ ਇੱਕ ਹਸਪਤਲ ਦੀ ਨਹੀਂ ਇੱਕ ਪੰਜਾਬ ਦੇ ਹਰ ਹਸਪਤਲ ਦੀ ਇਹ ਹਾਲਾਤ ਨੇ ਔਰ ਇਹ ਹਾਲਾਤ ਜਿਹੜੇ ਨੇ ਥਰੂਆਊਟ ਪੂਰੇ 365 ਦਿਨ ਰਹਿੰਦੇ ਨੇ ਜਿਹੜੀ ਇਹ ਬਰਸਾਤ ਵਾਲੇ ਹਾਲਾਤ ਆ ਇਹ ਸਾਲ ਦੇ ਵਿੱਚ ਕੋਈ 2-4-5 ਦਿਨ ਦੀ ਗੱਲ ਹੁੰਦੀ ਆ ਫਿਰ ਵੀ ਅਸੀਂ ਪੀਰੀਡੋਰੀ ਡਿਪਾਰਟਮੈਂਟ ਨੂੰ ਕਹਿੰਨੇ ਆ ਕਿ ਸਾਡੇ ਨਾਲ ਤਾਲਮਿਲ ਕਰਕੇ ਕਮੇਟੀ ਨਾਲ ਸਾਨੂੰ ਹੈਂਡਓਵਰ ਇੱਕ ਵਾਰੀ ਚਾਲੂ ਹਾਲਾਤ ਚ ਕਰ ਦੇਣ ਫਿਰ ਸਾਡੀ ਜ਼ਿੰਮੇਵਾਰੀ ਆ ਅੱਜ ਵੀ ਅਸੀਂ ਕੋਸ਼ਿਸ਼ ਕਰ ਰਹੇ ਆ ਭਾਵੇਂ ਉਹਨਾਂ ਦੇ ਕੋਲ ਆ ਸਾਨੂੰ ਹੈਂਡਓਵਰ ਨਹੀਂ ਕੀਤਾ ਅਸੀਂ ਫਿਰ ਵੀ ਲੋਕ ਜਿਹੜੇ ਆ ਉਹਨਾਂ ਦੇ ਨਾਲ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹ ਨੂੰ ਠੀਕ ਕਰਨ ਦੀ ਪਰ ਡਿਪਾਰਟਮੈਂਟ ਪੀਰਿਓਡਿਟੀ ਦਾ ਬੰਦਾ ਕੋਈ ਨਹੀਂ ਲੱਗ ਰਿਹਾ ਅਸੀਂ ਸਵੇਰ ਦੇ ਅਸੀਂ ਵੀ ਖੁਦ ਵੀ ਉਹਨਾਂ ਨੂੰ ਟਾਈ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਪ੍ਰਧਾਨ ਜੀ ਅੱਜ ਚੰਡੀਗੜ੍ਹ ਕਿਸੇ ਕੰਮ ਤੇ ਗਏ ਹੋਏ ਨੇ ਉਹ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਇਹਨੂੰ ਇੱਕ ਵਾਰੀ ਪ੍ਰੋਪਰ ਚਲਾ ਕੇ ਉਹ ਮੋਟਰਾਂ ਚਲਾ ਕੇ ਸਾਨੂੰ ਚਾਲੂ ਹਾਲ ਦੇ ਵਿੱਚ ਹੈਂਡਓਵਰ ਕਰ ਦੋ ਅੱਗੇ ਤੋਂ ਫਿਰ ਸਾਡੀ ਜ਼ਿੰਮੇਵਾਰੀ ਹੈ ਇਹ ਜਿਹੜਾ ਹੈਂਡਓਵਰ ਨਹੀਂ ਕੀਤਾ ਯਾਰ ਇਹਦੇ ਵਿੱਚ ਕੋਈ ਸਿਆਸਤ ਨਹੀਂ ਹੋ ਪਤਾ ਨਹੀਂ ਹੋ ਸਕਦਾ ਹਰ ਕੰਮ ਜੀ ਕਰਦੇ ਇਹਨਾਂ ਨੂੰ ਹੋਰ ਕੰਮ ਹੀ ਕੋਈ ਨਹੀਂ ਇਸ ਸਰਕਾਰ ਨੂੰ ਸਿਵਾ ਔਰ ਲੋਕਾਂ ਨੂੰ ਪਤਾ ਲੋਕ ਜਾਣਦੇ ਨੇ ਇਹਨਾਂ ਨੂੰ ਪਾਲੀਪਾਂ ਦੇ ਇਸੇ ਕਰਕੇ ਬਾਈ ਇਲੈਕਸ਼ਨ 'ਚ ਇਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਜਿਹੜੀ ਸਿਆਸਤ ਜਿਹਦਾ ਕੂੜੇ ਦੇ ਕਰਦੇ ਆ ਕੋਈ ਹੱਲ ਨਹੀਂ ਹੋਣ ਦਿੰਦੇ ਅੱਜ ਦੇਖੋ ਪਿਛਲੀ ਸਰਕਾਰ 'ਚ 3.5 ਹਜ਼ਾਰ ਦੇ ਕਰੀਬ ਪੂਰੇ ਨੌਰਥ ਇੰਡੀਆ ਸਾਡੀ ਕਮੇਟੀ ਦਾ ਨੰਬਰ ਸੀਗਾ ਅਸੀਂ ਉਹਨੂੰ ਬਿਹਨਤ ਕਰਕੇ ਸਫਾਈ ਕਰਕੇ ਸ਼ਹਿਰ 'ਚੋਂ ਬਹੁਤ ਕੂੜੇ ਦੇ ਡੰਪ ਤੁਸੀਂ ਦੇਖਿਆ ਸੀ ਚੁਕਾਏ ਅੱਜ ਸਿਆਸਤ ਦੀ ਭੇਡ ਸਾਡਾ ਗੁਰਦਾਸਪੁਰ ਚੜ ਰਿਹਾ ਕਿ ਜਿੱਥੇ ਅਸੀਂ ਜਗ੍ਹਾ ਦਾ ਇੰਤਜ਼ਾਮ ਕਰਦੇ ਆਂ ਉੱਥੇ ਕੋਈ ਨਾ ਕੋਈ ਪਾਣੀ ਮਾਰੀ ਜਾਂਦੀ ਆ ਔਰ ਕੋਈ ਹੱਲ ਹੋਣ ਹੀ ਨਹੀਂ ਦਿੱਤਾ ਜਾ ਰਿਹਾ ਅੱਜ ਉਹਦਾ ਖਮਿਆਜਾ ਇਹ ਭੁਗਤਣਾ ਪੈ ਰਿਹਾ ਕਿ 100